Sarbjit sangrurvi ਦਾ ਗੀਤ। ਫਿਕਰਾਂ ਦਾ ਹੋਇਆ ਮੇਰੇ ਉੱਤੇ ਹੱਲਾ ਜੀ, ਫਿਕਰਾਂ ਦਾ ਹੋਇਆ ਮੇਰੇ ਉੱਤੇ ਹੱਲਾ ਜੀ, ਫਿਕਰਾਂ ਦਾ ਹੋਇਆ, ਫਿਕਰਾਂ ਦਾ ਹੋਇਆ, ਫਿਕਰਾਂ ਦਾ ਹੋਇਆ ਮੇਰੇ ਉੱਤੇ ਹੱਲਾ ਜੀ। ਸਾਰੇ ਪਾਤਾ ਵੱਟ ਗਏ, ਰਹਿ ਗਿਆ ਕੱਲਾ ਜੀ। ਸਾਰੇ ਪਾਤਾ ਵੱਟ ਗਏ, ਰਹਿ ਗਿਆ ਕੱਲਾ ਜੀ। ਸਾਰੇ ਪਾਤਾ ਵੱਟ ਗਏ, ਸਾਰਾ ਪਾਸਾ ਵੱਟ ਗਏ, ਰਹਿ ਗਿਆ ਕੱਲਾ ਜੀ, ਰਹਿ ਗਿਆ ਕੱਲਾ ਜੀ। ਮਰਜ਼ੀ ਏ ਤੇਰੀ ਦਾਤਾ, ਮਰਜ਼ੀ ਏ ਤੇਰੀ ਦਾਤਾ, ਖੋਇਆ ਪਰਿਵਾਰ ਦੇ, ਖੋਇਆ ਪਰਿਵਾਰ ਦੇ। ਡੁੱਬਦੇ ਨੂੰ ਤਾਰ ਦੇ, ਡੁੱਬਦੇ ਨੂੰ ਤਾਰ ਦੇ, ਡੁੱਬਦੇ ਨੂੰ ਤਾਰ ਦੇ, ਡੁੱਬਦੇ ਨੂੰ ਤਾਰ ਦੇ। ਨਿਤ ਅਰਜ਼ਾਂ ਗੁਜ਼ਾਰ ਦੇ, ਨਿਤ ਅਰਜ਼ਾਂ ਗੁਜ਼ਾਰ ਦੇ। ਨੰਗੇ ਪੈਰੀਂ ਆਵਾਂ, ਜੋਤ ਵੀ ਜਗਾਵਾਂ, ਨੰਗੇ ਪੈਰੀਂ ਆਵਾਂ, ਜੋਤ ਵੀ ਜਗਾਵਾਂ। ਨਾਲੇ ਜੱਸ ਤੇਰਾ ਗਾਵਾਂ, ਨਾਲੇ ਜੱਸ ਤੇਰਾ ਗਾਵਾਂ। ਡੁੱਬਦੇ ਨੂੰ ਤਾਰ ਦੇ, ਡੁੱਬਦੇ ਨੂੰ ਤਾਰ ਦੇ। ਅਰਜ਼ਾਂ ਗੁਜ਼ਾਰ ਦੇ, ਨਿਤ ਅਰਜ਼ਾਂ ਗੁਜ਼ਾਰ ਦੇ, ਅਰਜ਼ਾਂ ਗੁਜ਼ਾਰ ਦੇ, ਨਿਤ ਅਰਜ਼ਾਂ ਗੁਜ਼ਾਰ ਦੇ। ਭੁੱਲ ਜਾਣਾ ਨਾਮ ਮੇਰਾ, ਨਾਮ ਤੇਰਾ ਅਮਰ ਏ, ਉਹ ਗੰਨੇ ਹਜ਼ਾਰਾਂ ਮੇਰੀ ਨਾ ਕਦਰ ਏ।